ਤੇ ਮੇਰੀ ਪਾਲੇ ਭਾਈ ਨਾਲ ਬਾਂਹ ਫੜੀ ਇਧਰੋਂ, ਮੈਂ ਤੇਰਾ ਭਲਾ ਜੇ, ਸਹੀ ਗੱਲ ਹੀ। ਹੁਣ ਇੱਕ ਵੇਖਿਆ ਭਾਈ ਨੱਪਦਾ ਲੱਗ ਜਾ, ਮੈਂ ਲੱਗਣ ਲੱਗਣ ਦੀ ਗੱਲ ਛੱਡੋ, ਇਧਰ ਪਾਲੇ ਭਾਈ ਨਾਲ ਬਾਂਹ ਫੜੀ, ਇੰਨਾ ਹੀ ਬੜਾ ਵਾ ਹਨਾ। ਤੇ ਬਾਈ ਆਪਾਂ ਨੂੰ ਰਾਤਾ ਇਹਨਾਂ ਨੇ ਨਾ, ਉਹ ਮੈਂ ਯਾਰ ਚੱਲਿਆ ਟੌਪ ਤੇ ਬਾਅਦ ਚ।
ਅੱਛਾ।
ਮੈਨੂੰ ਖੁਸ਼ੀ ਬੜੀ ਸੀ, ਮੈਂ ਘੜੀ ਮੁੜੀ ਐਵੇਂ ਨਾ ਸੀ, ਨਾਲੇ ਭਾਜੀ ਵੱਲ ਵੇਹਨਾ ਸੀ। ਦੋ ਤਿੰਨ ਦਿਨ ਨੀਂਦ ਨਹੀਂ ਆਈ ਚਾ।
ਜੱਗੂ ਵੀ ਸਿਰਾ ਹੀ ਆ।
ਬਲਾਲ ਭਲਵਾਨ ਨੇ ਨਾ ਕੈਂਚੀ ਪਾਤੀ।
ਚੋਲੇ ਇੰਗਲੈਂਡ ਤੋਂ
ਚੋਲੇ ਭਾਂਜੀ, Sukhman ਭਲਵਾਨ ਨੇ ਪੰਪ ਮਾਰਿਆ।
ਮਣਕੇ ਲੱਗੇ।
ਅੱਜ ਦਾ ਦਿਨ ਵੀ ਮੇਰੇ ਹਿਸਾਬ ਨਾਲ ਇਸ ਗੱਲ ਨੂੰ 8 ਸਾਲ ਹੋ ਗਏ ਆ, ਲੱਕ ਅਜੇ ਤੱਕ ਭਲਵਾਨ ਦਾ ਸੂਤਰ ਨਹੀਂ ਆਇਆ। ਤੇ ਕਿਤੇ ਬੂਟੇ ਨੂੰ ਪੁੱਛ ਲਿਓ ਵੀ ਘੜਕਾ ਕੀ ਸੀ। ਆਂਦੇ ਸੀ ਵੀ ਇੱਕ ਸਾਲ ਇਹਨਾਂ ਨੇ ਮਾਲਵੇ 'ਚ ਵੜ ਗਏ 75 ਕਿਲੋ ਟੀਮ 'ਚ।
ਅੱਛਾ।
ਇੱਕ ਉਸਤਾਦ ਦੀਆਂ ਦੋਵੇਂ ਉਂਗਲਾਂ ਟੁੱਟ ਗਈਆਂ, Sukhman ਨੂੰ ਫੜਿਆ, Sukhman ਭਲਵਾਨ ਨੇ ਪੰਪ ਮਾਰੇ ਤੇ ਉਹਦੀਆਂ ਦੋਵੇਂ ਉਂਗਲਾਂ ਟੁੱਟ ਗਈਆਂ।
ਛੱਡਿਆ ਨਹੀਂ ਇਹਨੇ ਤਾਰੀ ਨੇ, ਤੇ ਪਰ ਇਹਦਾ ਗਿੱਟਾ ਹਿੱਲ ਗਿਆ ਤੇ ਪਸਲੀਆਂ ਹਿੱਲ ਗਈਆਂ। ਸੋਹਣ ਭਾਜੀ ਵੇਖ ਲਓ, ਰੁੜਕੀ ਵਾਲਾ ਲਾ ਲਓ, ਆਪਾਂ ਨੂੰ ਕਿਹਾ ਸੀ, ਮੈਂ ਜਦੋਂ ਰੁੜਕੇ 'ਚ ਖੇਡਣਾ, ਮੈਂ ਭਾਜੀ ਨੂੰ ਦੱਸਣਾ, ਮੈਂ ਨਾ ਭਾਜੀ ਤੁਸੀਂ ਮਤਲਬ ਫੜਦੇ ਹੁੰਦੇ ਸੀ Sukhman ਨੂੰ ਲਾ ਲਓ ਇਦਾਂ ਇਦਾਂ ਮੈਚ ਵੀ ਇੱਕ ਅੱਧੀ ਕੌਡੀ। ਕਹਿੰਦਾ ਯਾਰ ਇਦਾਂ ਦੇ ਵੱਡੇ Player ਨੂੰ ਆਂਦਾ ਹੁਣ ਸਾਡੇ ਨਾਲ ਆਂਦਾ ਰੋਜ਼ ਕਲੱਬਾਂ ਤੁਸੀਂ ਖੇਡਦੇ ਸੀ। ਕਹਿੰਦਾ ਇਹ ਥੋੜੀ ਹੁਣ ਇਹਨੂੰ ਮੈਂ ਰੋਜ਼ ਫੜ ਦੂੰਗਾ Sukhman ਨੂੰ। ਕਹਿੰਦਾ ਇੱਕ ਅੱਧੇ ਵੱਡੇ ਮੇਲੇ ਤੇ ਮੈਨੂੰ ਪਤਾ ਹੁੰਦਾ ਸੀ ਵੀ ਅੱਜ ਫੜਨ ਦਾ ਫਾਇਦਾ।
ਆ ਜੱਗੂ ਦਾ ਸਕੂਲ ਆ ਜੀ।
ਬਾਬਾ 10 ਸਾਲ ਪੜ੍ਹਿਆ ਇੱਥੇ।
ਅੱਛਾ।
ਮੈਂ ਬੜਾ ਕਰੇਜ਼ ਸੀ ਇਸ ਸਕੂਲ ਦਾ ਵੀ, ਨਾਂ ਸੀਗਾ ਭਾਜੀ ਇਸ ਸਕੂਲ ਦਾ।
ਹੈਗੇ ਤੇ ਨਲਾਇਕ ਹੀ ਹੋਣਾ।
ਸਿੰਮੀ ਵਾਲਾ, ਸਿੰਮੀ ਵਾਲਾ।
ਬਹੁਤ ਜ਼ਿਆਦਾ ਚੱਲਦਾ ਹੁੰਦਾ ਸੀ ਉਸ ਟਾਈਮ।
ਹਾਂ, ਆਹੋ।
ਬੜੇ ਆਨੰਦ ਲਏ ਇੱਥੇ। ਕੁੱਟ ਕੇ ਲੋਕ ਖਾਂਦੇ ਰਹੇ ਵਾਧੂ। ਹੁਣ ਤੇ ਕੁੱਟਦੀਆਂ ਹੀ ਨਹੀਂ ਮੈਡਮਾਂ, ਜੇ ਮੈਡਮਾਂ ਕੁੱਟਦੀਆਂ ਤੇ ਵੀਡੀਓ ਪੈਂਦੀ ਚਵਾਰੀਆਂ ਦੀ।
ਓਏ ਸਹੀ ਗੱਲ ਆ।
ਬੱਚੇ ਤਾਂ ਦੇ ਵਿਗੜੇ ਆ।
ਭਾਜੀ
ਸਾਡੇ ਤੇ ਵੱਜਦੀ ਹੁੰਦੀ, ਤੁਹਾਡੀ ਸੀ ਪੜ੍ਹਦੇ ਰਹੇ ਭਾਈ, ਡਰ ਕਿੰਨਾ ਹੁੰਦਾ ਸੀ। ਜਵਾਕਾਂ ਨੂੰ ਡਰ ਹੀ ਮੁੱਕ ਗਿਆ।
ਸੋਚਣ ਵਾਲੀ ਗੱਲ।
ਆਪ ਇੱਕ ਗੱਲ ਹੋਰ ਸੋਚਿਓ ਕਦੇ, ਮਾਂ ਪਿਓ ਆਪ ਫੋਨ ਫੜਾਉਂਦਾ ਜਵਾਕ ਨੂੰ, ਫਿਰ ਕਹਿੰਦੇ ਵਿਗੜ ਗਏ। ਵਿਗੜਨੇ ਹੀ ਆ, ਜੇ ਕੋਈ ਮਾਸਟਰ ਨੂੰ ਤੁਸੀਂ ਚਪੇੜ ਨਹੀਂ ਮਾਰਨ ਦਿੰਦੇ, ਮੈਡਮ ਨੂੰ ਤੁਸੀਂ ਹੁਣ ਹੀ ਮਾਰ ਦਿੰਦੇ। ਉਹ ਭਾਈ ਸਾਨੂੰ ਤੇਰੀਆਂ ਬਾਹਾਂ ਹੀ ਐ ਰਹਿੰਦੀਆਂ ਹੁੰਦੀਆਂ ਖੜੀਆਂ, ਕਿਤੇ ਡੈਸਕ ਤੇ ਖਿਲਾਰ ਦਿੰਦੀਆਂ।
ਹਰੇਕ ਥਾਂ 'ਚ ਪਹਿਲਾਂ।
ਅੱਜ ਦੱਸੋ ਮੈਨੂੰ, ਅੱਜ ਮੈਂ ਡੈਸਕ ਖਿਲਾਰਦੀ ਮੈਡਮ, ਡੈਸਕ ਤੇ ਖਿਲਾਰ ਦਿੰਦੀਆਂ ਹੁੰਦੀਆਂ ਸੀ ਖੜੀਆਂ ਕਰਕੇ, ਬਾਹਾਂ ਵਾਲੇ ਗੇੜੇ ਮਰਾਉਣੇ, ਅੱਡੇ ਸ਼ਰਮਿੰਦਾ ਕਰਨਾ ਸਾਨੂੰ।
ਅੱਛਾ।
ਤੇ ਉਹ ਹੁਣ ਆਹ ਚੀਜ਼ਾਂ ਖਤਮ ਹੋ ਗਈਆਂ। ਹੁਣ ਤੇ ਕਦੇ ਵੇਖਿਆ ਬਾਹਾਂ ਖੜੀਆਂ ਜਵਾਕਾਂ ਦੀਆਂ? ਜੇ ਖੜੀਆਂ ਕਰਤੀ ਤੇ ਮਾਂ ਪਿਓ ਆ ਜਾਂਦਾ ਉਸੇ ਵੇਲੇ। ਮਾਂ ਪਿਓ ਦੀ ਗਲਤੀ ਮੰਨਦਾ ਮੈਂ ਨਾ, ਮਾਂ ਪਿਓ ਨੂੰ ਡਾਂਗ ਚਾਹੀਦੀ ਵਾਲੇ ਡੰਡਾ ਹੋਵੇ ਮਾਣਾ ਵੀ ਤੁਸੀਂ ਦੱਸੋ, ਬੱਚੇ ਨੂੰ ਪੜ੍ਹ ਲੈਣ ਦਿਓ। ਜੇ ਉਸਤਾਦ ਜੀ ਮੈਡਮ ਚਪੇੜ ਮਾਰ ਦਿੰਦੀ ਨਾ, ਦਵਾ ਦਵ ਮਗਰ ਆ ਜਾਂਦੇ।
ਮਤਲਬ ਕਾਹ ਤੋਂ ਵੀ ਇਹ ਦੱਸੋ।
ਸਾਡੇ ਬੱਚੇ ਦੇ ਵੱਜੀ ਕਿਉਂ ਆ?
ਹਾਂ।
ਅੱਜ ਕੱਲ੍ਹ ਨਾ ਆਂਦੇ ਆ ਸਾਡਾ, ਚੱਲ ਕਹਿ ਦਿੰਦੇ ਕੱਲਾ ਕੱਲਾ ਮਾਂ ਪਿਓ ਹਰ ਕਿਸੇ ਨੂੰ ਪਿਆਰਾ ਹੁੰਦਾ। ਜੇ ਸਾਡੇ ਪੁੱਤ ਨੂੰ ਮਾਰਨਾ ਨਹੀਂ, ਝਿੜਕੋਗੇ। ਉਹ ਆਂਟੀ ਦੀ ਸੁਣੀ ਨਾ ਗੱਲ, ਉਹ ਜਿਹੜੀ ਆਪਣੇ ਮਾਸਟਰ ਹੋਏ ਆ, ਸ਼ਾਇਦ ਡਾਕਟਰ ਕਹਿੰਦੀ ਨਾ, ਉਹ ਕਿੰਨੇ ਟਾਈਮ ਬਾਅਦ ਘੂਰ ਚਾਹੀਦੀ ਆ, 5 ਸਾਲ ਬਾਅਦ ਘੂਰ, 3 ਸਾਲ ਤੱਕ, ਹਨਾ? ਘੂਰ ਤੇ ਹੈਗੀ ਨਹੀਂ ਆ। ਜੇ ਮੰਨ ਲਓ ਮਾਂ ਨੇ ਚਪੇੜ ਮਾਰਦੀ ਤੇ ਪਿਓ ਮਾਂ ਦੁਆਲੇ ਹੁੰਦਾ, ਤੂੰ ਕਿੱਧਰ ਮਾਰਿਆ ਜੀ, ਪਿਓ ਮਾਰਦਾ ਮਾਂ ਦੁਆਲੇ ਹੋ ਜਾਂਦੀ।
ਜੱਗੂ ਵੀਰੇ, ਇੱਕ ਗੱਲ ਹੋਰ ਆ।
ਹਾਂਜੀ।
ਜਿਹੜੇ ਹੁਣ ਬੱਚੇ ਨਾ ਸੋਹਲ ਹੁੰਦੇ ਆ, ਇਸੇ ਕਰਕੇ ਹੀ ਹੁੰਦੇ ਆ।
ਤਾਈਓ ਸੋਹਲ ਆ, ਉੱਤੋਂ ਫੋਨ ਫੜਾ ਤੇ ਆ, ਡੰਡ ਲਹਿ ਗਈ ਸੀ, ਵੇਖਣੀ ਦੇ ਕੀ ਬਣਦਿਆ।
ਪਬਜੀ ਨੇ ਬੇੜਾ ਗਰਕ ਕਰਤਾ ਫੜ ਕੇ ਯਾਰ।
ਪਬਜੀ ਹੋਈ ਆ, ਇੰਸਟਾਗ੍ਰਾਮ ਹੋਈ।
ਫ੍ਰੀ ਫਾਇਰ ਹੋ ਗਈ, ਕਿਉਂ ਨਾ।
ਬਾਬਾ, ਉਹ ਦਾਦੀ ਮਾਤਾ ਕਹਿੰਦੀ ਪਹਿਲਾਂ ਤੇ ਹਨਾ ਏਦਾਂ ਹੀ ਰਹਿੰਦੀਆਂ ਹੁੰਦੀਆਂ ਸੀ ਚੁੰਨੀਆਂ, ਲਾਹੁੰਦੀ ਨਹੀਂ ਸੀ। ਹੁਣ ਇੰਸਟਾ ਤੇ ਵੇਖੋ ਕਿੰਨੀਆਂ ਚੁੰਨੀਆਂ ਕੋਈ ਲੈਂਦਾ, ਕੀ ਚੱਲਣ ਡਿਆ।
ਸਾਡਾ ਹੀ ਜਵਾਕ ਉਸਤਾਦ ਬੀਬਾ, ਮੈਨੂੰ ਲੱਗਦਾ ਸਦੀ ਅੱਠਵੀਂ ਹੋਣਾ ਹੀ ਪਾ ਉਹ ਜਾਂ 10ਵੀਂ ਚ।
ਹਾਂ।
30,000 ਦਾ ਫੋਨ ਲੈ ਗਿਆ ਆਈਫੋਨ।
ਹਾਂ।
ਮੈਨੂੰ ਤਾਂ ਮੈਂ ਨਾ ਬੜਾ ਅੱਜ ਭੱਜਾ ਮੇਰੇ ਤੋਂ, ਏ ਮਾਮਾ ਮਾਮਾ ਫੋਨ ਲਿਆ। ਮੈਂ ਕਿਹਾ ਵਾਹ ਓਏ, ਤਾੜੀਆਂ ਮਾਰੀਆਂ, ਨਾਲੇ ਮੈਂ ਮਾਰੀਆਂ ਦੀ ਮਾਤਾ ਗੜੀ ਤਾੜੀਆਂ। ਮੈਂ ਕਿਹਾ ਬੜਾ ਵਧੀਆ ਕੀਤਾ ਜੀ।
ਜਦੋਂ
ਤੁਹਾਨੂੰ ਤੇ ਮੈਡਲ ਚਾਹੀਦਾ, ਮੈਂ ਇਹਨੂੰ 30,000 ਦਾ ਫੋਨ ਲੈ ਤਾ ਜੀ। ਮੈਂ ਹੁਣ ਪੜ੍ਹ ਲਿਆ ਇਹਨੇ। ਸਹੀ ਗੱਲ ਭਾਈ, ਅੱਜ ਮੈਂ ਇਹ ਕਹਿੰਦਾ ਚਲੋ ਮਾਫੀ ਮੰਗਦਾ ਮੈਂ ਹਨਾ ਜੋ ਇਹਨਾਂ ਬੋਲਿਆ। ਮੈਂ ਚਾਹੁੰਦਾ
ਨਹੀਂ, ਸਹੀ ਬੋਲਿਆ ਜੱਗੂ, ਗਲਤ ਥੋੜ੍ਹੀ ਬੋਲਿਆ।
ਜੇ ਸਕੂਲੇ ਵੱਜਦੀਆਂ ਬੱਚੇ ਦੇ ਵੱਜ ਲੈਣ ਦੋ।
ਹਾਂ।
ਪੜੂਗਾ ਉਹ।
ਸਗੋਂ ਉਹਦੀ ਗਲਤੀ ਕੱਢੋ, ਸਾਥ ਨਾ ਦਿਓ ਉਹਦਾ।
ਗਲਤੀ ਕੱਢੋ, ਆਪ ਕੱਢੋ। ਮੈਂ ਬੜੀ ਵਾਰੀ ਮੁਰਗਾ ਬਣਦਾ ਰਿਹਾ ਗੁਰੂਆ, ਮੈਨੂੰ ਸ਼ਰਮ ਵੀ ਆਈ ਜਾਂਦੀ।
ਉਹ ਕਹਿੰਦਾ ਹੁਣ ਤੇ ਕਿਸੇ ਨੂੰ ਪਤਾ ਹੀ ਨਹੀਂ ਕੰਨਾਂ ਦਾ ਨਹੀਂ, ਹੱਥ ਕੱਢ ਕੇ ਡੱਡੂ ਕਿੱਦਾਂ ਬੰਨ੍ਹਣਾ ਇੰਨਾ ਚਿਰ।
ਫਿਰ ਮੈਨੂੰ ਪਤਾ ਲੱਗ ਗਿਆ ਮੈਨੂੰ ਪਤਾ ਲੱਗ ਗਿਆ ਪੱਕਾ ਹੋ ਗਿਆ ਖਾ ਖਾ ਕੇ ਮੈਨੂੰ ਪਤਾ ਲੱਗ ਗਿਆ ਇਹ ਵੱਜਣੀਆਂ ਤੇ ਹੈਗੀਆਂ ਹੀ ਆ।
ਹਾਂ।
ਐ ਭਾਈ ਬਾਹਾਂ ਹੱਥ ਵਾਲੇ ਹਨਾ।
ਸਹੀ ਗੱਲ ਐ, ਹੋਰ ਐਕਟਿੰਗ ਕਰਨੀ ਐ ਕਰ
ਹੁਣ ਕਿਤੇ ਵੇਖਿਆ ਅੱਖਾਂ ਬੰਦ ਐ ਮੈਡਮ ਜੀ ਵੇਖ ਲਓ ਵੇਖ ਲਓ ਐਵੇਂ ਐ। ਹੁਣ ਤੇ ਵੇਖਿਆ ਕਿਤੇ ਤੁਸੀਂ ਦੱਸੋ ਕਿਤੇ ਮੁਰਗਾ ਬਣੇ ਵੇਖਿਆ ਜਵਾਕ?
ਹਾਂ, ਐ ਰੋਗ ਹੱਥ ਝੜਦੇ ਹੁੰਦੇ।
ਤੇ ਵੇਖਿਆ ਹੱਥ ਵੱਜਣੀਆਂ ਮੈਡਮ ਜੀ, ਗਿਣਤੀ ਦੀਆਂ ਵੱਜਦੀਆਂ ਹੁੰਦੀਆਂ ਸੀ ਤੇ ਪਰ ਮੈਡਮਾਂ ਅੱਜ ਵੀ ਮਿਲਦੀਆਂ।
ਹੁਣ ਤਾਂ ਨਾ
ਕਰੀਦਾ ਮੈਡਮ
ਕਦੀ
ਸਕੂਲਾਂ 'ਚ ਨਾ ਰੂਲ ਆ ਵੀ ਬੱਚਿਆਂ ਨੂੰ ਕੁੱਟਣਾ ਹੀ ਨਹੀਂਗਾ, ਚਾਹੇ ਉਹ ਪੜ੍ਹ ਕੇ ਆਉਣ ਚਾਹੇ ਨਾ
ਉਹ ਨਹੀਂ ਭਾਜੀ, ਗਲਤ ਰੂਲ ਹੋ ਗਿਆ, ਇਹ ਨਹੀਂ ਚਾਹੀਦਾ। ਐ ਬੜੇ ਬਹਾਨੇ ਮਾਰਦਾ ਰਿਹਾ ਭਾਜੀ ਐਵੇਂ ਤੜਕੇ ਮੈਨੂੰ ਢਿੱਡ ਪੀੜ ਹੁੰਦੀ ਯਾਰ, ਹਾਈ ਰਾਤ ਉੱਠ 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 ਕੇ ਮੰਮੀ ਢਿੱਡ ਪੀੜ ਹੁੰਦੀ ਆ।
ਯਾਰ, ਪਤਾ ਚੱਕਰ ਕੀ ਆ?
ਤੜਕੇ ਠਾਉਣਾ ਨਾ ਮਾਰਨੇ ਮੇਰੇ ਪੁੱਤ ਦੇ ਢਿੱਡ ਪੀੜ ਹੁੰਦੀ ਰਹੀ ਰਾਤ।
ਕੀ ਹੋਵੇ ਜੇ
ਮੈਂ ਕਿਹਾ ਢਿੱਡ ਪੀੜ ਹੁੰਦੀ ਯਾਰ ਰਾਤ ਨੂੰ ਉੱਠ ਉੱਠ ਕੇ, ਮੈਂ ਮੰਮੀ ਗੋਲੀ ਖਾਵੇ, ਮੈਂ ਗੋਲੀ ਐ ਪਖੰਡ ਐ ਗੋਲੀ ਵਾਲੇ ਕੋਲ ਲੈਣੀ।
ਐਵੇਂ ਪਖੰਡ।
ਇੱਕ ਨਾ ਮੇਰਾ ਯਾਰ ਮੈਨੂੰ ਲੈਣ ਆ ਗਿਆ।
ਅੱਛਾ।
ਮੈਨੂੰ ਗੁੱਸਾ ਚੜਿਆ ਭਾਜੀ ਉੱਤੇ, ਉਹ ਨਾ ਮੈਂ ਖੜਦਾ ਹੀ ਖੜਨਾ।
ਅੱਛਾ।
ਸਕੂਲੇ?
ਆਹੋ, ਤੇ ਮੈਂ ਕਿਹਾ ਤੇਰੇ ਨਾਲ ਟੁੱਟ ਗਈ ਹੋਈ ਯਾਰੀ ਆ, ਤੇਰਾ ਮੈਨੂੰ ਡਾਉਣਾ ਸੀ ਸਕੂਲੇ ਜਾ ਕੇ, ਤੇ ਉਹ ਤੈਨੂੰ ਮੈਂ ਖੜਨਾ ਹੀ ਖੜਨਾ, ਤੇਰੇ ਕੁਛ ਨੀ ਹੁੰਦਾ। ਆਂਦਾ ਮੈਂ ਤੇ ਬਹਾਨੇ ਮਾਰਨ ਡਿਆ ਵਾ। ਮੈਂ ਤੈਨੂੰ ਜ਼ਿਆਦਾ ਪਤਾ ਬਹਾਨੇ ਮਾਰਦਾ। ਮੈਂ ਬੜਾ ਉਹਨੂੰ ਅੱਖਾਂ ਅੱਖਾਂ ਕੱਢੀਆਂ।
ਹਾਂ, ਪਰ ਕਿੱਥੇ
ਬਾਹਰੋਂ ਮੈਨੂੰ ਲੈ ਕੇ ਗਿਆ ਤੇ ਉਹ ਸਕੂਲੇ ਉਹਦੀ ਯਾਰੀ ਛੱਡ ਅਗਲੇ ਦਿਨ ਆਪਾਂ ਫੇਰ ਜਾ ਰਹੇ ਸੀ।
ਮੈਂ
ਮੈਨੂੰ ਕਿਹਾ ਬਸ ਸਮਝਾਇਆ ਮੈਂ ਜੇ ਢਿੱਡ ਪੀੜ ਹੁੰਦੀ ਹੋਵੇ ਤੂੰ ਲੈ ਨਹੀਂ ਹੋਣਾ ਮੈਨੂੰ।
ਹਾਂ।
ਭਾਈ ਮੈਂ ਭੱਜਣਾ ਘਰੋਂ।
ਬਾਹਲਾ ਸੁਭਾਅ ਵਧੀਆ।
ਪੈਨਸਲ ਦੇ ਬਹਾਨੇ ਹੈਪੀ ਭਾ ਪੈਨ ਦੇ ਮੰਮੀ ਪੈਨਸਲ ਲੈ ਆਵਾਂ ਤੇ ਹੁਣ ਉਹ ਗਏ ਈ। ਕੀ ਗੱਲ, ਇੱਕ ਸਾਡਾ ਬੰਦਾ ਵਾ, ਉਹਦਾ ਮੈਂ ਨਾਂ ਨੀ ਲੈਣਾ, ਸਕੂਲੇ ਨਾ ਮਾਸਟਰ ਕੁੱਟਣ ਦਿਆ ਸਾਰਿਆਂ ਨੂੰ।
ਅੱਛਾ।
ਪਰੇਡ ਚ ਕੁੱਟ ਦਿੰਦੇ ਹੁੰਦੇ ਸੀ, ਤੁਹਾਨੂੰ ਪਤਾ?
ਹਾਂ, ਪਰੇਡ ਚ ਸਾਰਿਆਂ ਦੇ।
ਸਕੂਲੇ ਨਹੀਂ ਆਇਆ, ਸਕੂਲੇ ਨਹੀਂ ਆਉਂਦਾ ਸੀ। ਉਹ ਜਿਹੜਾ ਕੱਲ ਆਇਆ ਨੀ ਬੰਦੇ ਕੋਈ ਬਾਹਰ ਹੋ ਜਾਓ, ਬਾਹਰ ਸਾਰੇ ਹੋ ਗਏ, ਮੈਂ ਵੀ ਹੋ ਗਿਆ, ਉਹ ਮੇਰੇ ਨਾਲ ਦਾ ਸੀ, ਸਾਡਾ ਬੰਦਾ ਅੱਡਾ ਸੀ ਬਾਹਰ, ਉਹ ਵੀ ਹੋ ਗਿਆ। ਸਾਡਾ ਇਸੇ ਕਿਸਣਾ ਦੇ ਮਾਰਦਾ ਤੁਰਿਆ ਹੋਇਆ ਭਾਈ।
ਅੱਛਾ।
ਮਾਰਦਾ ਉਹਦਾ ਸਾਜੀ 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 ਕਿਸਣਾ ਦੇ ਫੋੜਾ ਆਇਆ ਵਾ। ਉਹਦਾ ਮੈਂ ਕਿਤੇ ਮਾਰਾਂ ਸਾਜੀ ਇੱਧਰ ਵੀ ਆਇਆ ਵਾ। ਤੇ ਉਹ ਬੜਾ ਹੱਸਦਾ ਪਿਆ। ਉਹਨੇ ਨਾ ਭਾਜੀ ਉਹਦੇ ਕੰਨਾਂ ਕੁੰਨਾਂ ਦੇ ਹੱਡੀਆਂ ਪਾਏ, ਮੈਨੂੰ ਤਾਂ ਹਾਂ ਮੰਨਦਾ ਫਿਰ।
ਇੱਕ ਆਪਣੇ ਜੱਗੂ ਵੀਰੇ ਜਿਹੜੀ ਫੋਟੋ ਲੱਗੀ ਆ ਤੁਹਾਡੇ ਘਰੇ ਸੁਖਮਨ ਵੀਰ ਦੀ, ਲੋਕਾਂ ਨੇ ਚੱਕਿਆ ਹੋਇਆ ਮੋਢਿਆਂ ਤੇ, ਉਹ ਮੇਰੇ ਖਿਆਲ ਨਾਲ ਉੱਥੋਂ ਦੀ ਆ, ਅਨੰਦਪੁਰ ਸਾਹਿਬ ਦੀ ਆ ਨਾ?
ਅਨੰਦਪੁਰ ਸਾਹਿਬ ਦੀ ਆ। ਉਹ ਸੈਮੀਫਾਈਨਲ ਮੈਚ ਆ ਸਾਡਾ ਕਪੂਰਥਲੇ ਨਾਲ ਸਾਡਾ ਸੈਮੀਫਾਈਨਲ ਮੈਚ ਸੀ।
ਕਪੂਰਥਲੇ। ਉਸਤਾਦ ਨੇ ਵੀ।
ਅੱਛਾ।
ਉਹਦੇ ਚ ਸੁਖਮਨ ਨੇ ਤੇ ਮੰਨਾ ਲਾਲਪੁਰੀਆ ਸੀ।
ਹੂੰ ਹੂੰ
ਇਹਨੇ ਹਾਫ ਟਾਈਮ ਤੋਂ ਬਾਅਦ ਸੁਖਮਨ ਦੋ ਪਾਉਂਦਾ ਸੀ ਗਾੜੀ ਜਾਫੀ ਸੁੱਖਾ ਭੰਡਾਲ ਤਾਊ ਤੋਗਾ ਵਾਲੀਆ।
ਅੱਛਾ।
ਚੰਨਾ ਭੇਟਾਂ ਵਾਲਾ, ਹੋਰ ਆਪਣੇ ਸਾਬੂ ਇੱਕ ਸੁਨਰਾਂ ਵਾਲਾ ਰੇਡਰ ਆਪਣੇ ਬਾਨੇ ਹੋਣੀ, ਚੰਨਾ ਭਾਜੀ ਹੀਰਾਂ ਵਾਲੀ ਆ, ਮਣੀ ਆਪਣੇ ਉੱਥੋਂ ਵਾਲਾ ਸੰਧੂ ਜੱਠੇ ਵਾਲਾ, ਮਤਲਬ ਪੰਜ ਜੱਫੇ ਸੀ।
ਉਹ ਮੈਂ ਅੱਖੀ ਵੇਖਿਆ ਸੀ ਆਪ।
ਦੀਪਾ ਸੂੰਡ ਜਿਹੜੀ ਡੈਥ ਹੋ ਗਈ ਜਿਹਦੀ ਨਾ।
ਹਾਂ, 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 ਦੀਪਾ।
ਘੁਰਲੀ ਵਾਲਾ, ਦੀਪਾ ਘੁਰਲੀ ਵਾਲਾ ਜਿਹੜਾ ਭਲਵਾਨੀ ਚੋਂ ਆਇਆ ਸੀ Kabaddi, ਜਿਹਦਾ ਬੜੀ ਜਿੰਦ ਜਾਨ ਸੀ ਉਹਦੇ 'ਚ ਭਰਾ।
ਅੱਛਾ।
ਆਹੋ, ਇੱਕ ਜੱਫਾ ਮੈਂ ਉਹਨੂੰ ਪਾਇਆ ਸੀ, ਤਿੰਨ ਮੇਰੇ ਖਿਆਲ ਚੰਨੇ ਭਾਜੀ ਨੂੰ, ਇੱਕ ਬਾਨੇ ਨੂੰ, ਏਦਾਂ ਕਰਕੇ ਚਾਰ ਕੇ ਪੰਜ ਜੱਫੇ ਪਾਏ ਸੀ।
ਅੱਛਾ।
ਤੇ ਅਸੀਂ ਦੋਵਾਂ ਜੱਫਿਆਂ ਦੇ ਮੈਚ ਜਿੱਤੇ ਹਾਂ ਸੈਮੀ ਫਾਈਨਲ।
ਅੱਛੀ ਗੱਲ ਭਾਈ ਲੱਗ ਗਈ।
ਮੁੜ ਕੇ ਫਾਈਨਲ ਮੈਚ ਅਸੀਂ ਇਹਨਾਂ ਤੋਂ ਹਾਰ ਗਏ ਸੀ ਆਪਣੇ।
ਅੱਛਾ, ਅੱਛਾ, final ਹਾਰ ਗਏ।
ਜਲੰਧਰ ਤੋਂ ਹਾਰ ਗਏ ਸੀ ਅਸੀਂ।
ਅੱਛਾ, ਫਾਈਨਲ ਹਾਰ ਗਏ।
ਕਿਉਂਕਿ ਸਾਡੇ ਬੰਦੇ ਓਨੇ ਕੁ ਸੀ ਭਾਜੀ, ਲਾ ਲਓ। ਆਪਣੇ ਲਾ ਲਓ ਸੁਖਮਨ ਹੋਣਾਂ ਪਹਿਲੇ 'ਚ ਵੀ ਹੁਣ ਕਬੱਡੀਆਂ ਇੰਨੀਆਂ ਪਾਈਆਂ। ਉਹ ਮੈਚ ਦੀ ਤੁਹਾਨੂੰ ਮੈਂ ਗੱਲ ਦੱਸਦਾ ਵੀ ਸੁਖਮਨ ਗਰਾਊਂਡ 'ਚ ਨਹੀਂ ਆਇਆ ਤੇ ਲੋਕੀ ਬਾਹਰੋਂ ਬੋਤਲਾਂ ਮਾਰਨ ਲੱਗ ਪਏ ਸੀ।
ਅੱਛਾ।
ਕਹਿੰਦੇ ਸੀ ਵੀ ਫਾਈਨਲ ਮੈਚ, ਕਹਿੰਦੇ ਸੀ ਵੀ ਤੁਸੀਂ ਆਪਣੇ ਛੱਡਤਾ ਵਾ ਜਲੰਧਰ ਨੂੰ। ਰਲ ਗਏ, ਮੁੜ ਕੇ ਮੈਚ ਬੰਦ ਹੋ ਗਿਆ ਭਾਜੀ।
ਅੱਛਾ।
ਤੇ ਮੁੜ ਕੇ ਫੇਰ ਸੁਖਮਨ ਨੂੰ ਲੈ ਕੇ ਆਂਦਾ ਤੇ ਫੇਰ ਸੁਖਮਨ ਨੇ ਕੌਡੀਆਂ ਪਾਈਆਂ ਚਾਰ ਪੰਜ, ਫੇਰ ਮੈਚ ਫਾਈਨਲ ਪੂਰਾ ਆਇਆ। ਲੋਕੀ ਬੋਤਲਾਂ ਮਾਰਨ ਲੱਗ ਪਏ, ਜਦੋਂ ਸੁਖਮਨ ਗਰਾਊਂਡ 'ਚ ਨਹੀਂ ਆਇਆ, ਲਾ ਲਓ, ਆਂਹਦੇ ਤੁਸੀਂ ਮੈਚ ਉਹਨਾਂ ਨੂੰ ਛੱਡਤਾ ਵਾ ਜਲੰਧਰ ਨੂੰ, ਬੋਤਲਾਂ ਮਾਰਨ ਲੱਗ ਪਏ। ਮੁੜ ਕੇ ਸੁਖਮਨ ਗਰਾਊਂਡ 'ਚ ਆਇਆ, ਫੇਰ ਮੈਚ ਪੂਰਾ ਆਇਆ। ਮੈਂ ਕਿਹਾ ਗੁਰੂ, ਉਹਨਾਂ ਨੇ ਤੋਂ ਮੈਚ ਲਾਉਣਾ, ਬੰਦਾ ਪੁੱਛ ਲਓ। ਮਤਲਬ ਫੇਰ ਵੀ ਲੋਕਾਂ ਤੋਂ ਕਰੇਜ਼ ਸੁਖਮਨ ਦਾ ਹੀ ਇਹ ਹੀ ਲਾ ਲਓ, ਹੈਂ। ਤੇ ਸੁਖਮਨ ਨੇ ਚਾਰ ਕੇ ਪੰਜ ਕਬੱਡੀਆਂ ਪਾਈਆਂ ਤੇ ਫੇਰ ਮੈਚ ਹੋਇਆ ਲਾ ਲਓ ਪੂਰਾ।
ਉੱਥੋਂ ਸਟਾਰਟਿੰਗ ਹੋਈ ਆ ਨਾ, ਨਹੀਂ ਜਲੰਧਰ ਤੇ ਕਪੂਰਥਲੇ।
ਹਾਂ, ਨਹੀਂ ਤੇ ਜਲੰਧਰ ਉਦੋਂ ਅਸੀਂ ਪਹਿਲੀ ਵਾਰੀ ਹਰਾਈ ਲਾ ਲਓ ਆਪਣੇ ਕਪੂਰਥਲਾ ਸੈਮੀ।
ਦਿੰਦੇ ਨਹੀਂ ਸੀ ਬਾਬਾ।
ਉਦੋਂ ਅਸੀਂ ਫਾਈਨਲ 'ਚ ਗਏ ਆਂ।
ਉਹ ਦੂਜੇ ਇੱਕ ਉਹ ਪੂਲ 'ਚ, ਇੱਕ ਉਹ ਪੂਲ 'ਚ।
ਇੱਕ ਉਹ ਪੂਲ 'ਚ ਹੁੰਦੀ ਸੀ, ਇੱਕ ਉਹ ਪੂਲ 'ਚ ਹੁੰਦੀ ਸੀ। ਮੁੜ ਕੇ ਅਗਲੇ ਸਾਲ ਜਦੋਂ ਅਸੀਂ ਉੱਥੇ ਖੇਡਣ ਗਏ ਨਾ, ਮੁੜ ਕੇ ਜਿਹੜੀ, ਹਾਂ, ਜਦੋਂ ਮੁੜ ਕੇ ਅਸੀਂ ਅਗਲੇ ਸਾਲ ਖੇਡਣ ਗਏ ਉੱਥੇ ਪੂਲ 'ਚ ਤੇ ਸਾਨੂੰ ਆਂਹਦੇ ਤੁਸੀਂ ਭਾਵੇਂ ਅਗਲੇ ਦਿਨ ਆਇਓ।
ਅੱਛਾ।
ਅਸੀਂ ਕਿਹਾ ਸ਼ੁਕਰ ਆ ਕਿਤੇ ਸਾਨੂੰ ਵੀ, ਮਤਲਬ ਜਿਹੜੀ ਟੀਮ ਫਾਈਨਲ ਖੇਡੀ ਉਹਨਾਂ ਨੂੰ ਬਾਈ ਮਿਲਦੀ ਹੁੰਦੀ ਸੀ ਨਾ।
ਮਿਲਦੀ ਹੁੰਦੀ।
ਫਿਰ ਅਸੀਂ ਅਗਲੇ ਦਿਨ ਖੇਡਣ ਗਏ, ਅਸੀਂ ਸੋਚਦੇ ਨੇ ਰੱਬਾ ਅਸੀਂ ਵੀ ਕਿਤੇ ਅਗਲੇ ਦਿਨ ਖੇਡਣ ਆਵਾਂਗੇ, ਜਿੱਦਾਂ ਕਪੂਰਥਲਾ ਤੇ ਜਲੰਧਰ ਆਉਂਦੀ ਆ।
ਭਾਜੀ, ਮੈਂ ਛੋਟਾ ਜਿਹਾ ਹੁੰਦਾ ਨਾਲ ਜਾਂਦਾ ਹੁੰਦਾ ਸੀ ਭਲਵਾਨ ਹੋਣਾਂ ਦੇ। ਹੁਣ ਲਾ ਲਓ ਆਪਾਂ Player ਦਾ ਨਾਂ ਨਹੀਂ ਲੈਣਾ ਭਾਜੀ ਉਹਦਾ। ਭਾਜੀ, ਮੈਂ ਖੁਦ ਮਿੱਟੀ ਚੁੱਕਦੇ ਨੂੰ ਵੇਖਿਆ ਕਿ ਘੜਕੇ ਦੀ ਸਟਾਪ ਲਾਈਨ ਗਾੜੀ ਕੌਡੀ ਨਹੀਂ ਪਾਉਣੀ, ਨਹੀਂ ਸੀ ਪਾਈ ਭਾਜੀ ਉਹਨੇ। ਮੈਂ ਜਾਣੀ ਸ਼ੁਰੂ ਤੋਂ ਹੀ ਨਾਲ ਛੋਟਾ ਹੁੰਦਾ ਹੀ ਜਾਣ ਲੱਗ ਪਿਆ ਸੀ ਇਹਨਾਂ ਦੇ ਨਾਲ। ਤੇ ਭਾਜੀ, ਮੈਂ ਕਈ ਵਾਰ ਜਦੋਂ ਮੈਚ ਬੋਲਣਾ ਨਾ ਤੇ ਘੜਕੇ ਦੀ ਟੀਮ, ਭਾਜੀ, ਗੱਡੀਆਂ ਮੁੜਦੀਆਂ ਵੀ ਵੇਖੀਆਂ। ਲਾ ਲਓ ਭਾਜੀ, ਜਿਵੇਂ ਰਾਇਲ ਕਿੰਗ ਦੀ ਆਪਣੀ ਫਰਿਆਦ ਹੋਣਾਂ ਦੀ ਚੈਨ ਹੁੰਦੀ ਨਾ ਭਾਜੀ ਹੋਣਾਂ ਦੀ, ਏਦਾਂ ਦੀ ਚੈਨ।
ਉਦੋਂ ਪ੍ਰਮੋਟਰ ਮਿਲ ਜਾਂਦਾ ਨਾ ਭਲਵਾਨ ਜੀ, ਉਦੋਂ ਪ੍ਰਮੋਟਰ ਕੋਈ ਇਹਨਾਂ ਨੂੰ ਘੜਕੇ ਦੀ ਚੈਨ ਨੂੰ। ਸੁਖਮਨ ਭਲਵਾਨ ਤੇ ਹੀਰਾ ਭਲਵਾਨ ਖੁਦ ਆਂਹਦੇ ਹੁੰਦੇ ਸੀ ਵੀ ਕੌਡੀ ਪਾਉਣੀ ਸਾਨੂੰ ਘੜਕੇ ਦੀ ਸਟਾਪ ਲਾਈਨ ਨੇ ਸਿਖਾ ਤੀ ਆ।
ਇਹ ਭਾਵੇਂ ਇੱਕ ਵਾਰੀ
ਭਾਜੀ, ਤੁਸੀਂ ਯਕੀਨ ਮੰਨਿਓ, ਥੱਲੇ ਦਾ ਜ਼ਿਆਦਾ ਸਿਆਣਾ ਆਪਣਾ ਸੁਖਮਨ ਭਲਵਾਨ ਨੂੰ ਨਾ ਘੜਕੇ ਦੀ ਸਟਾਪ ਲਾਈਨ ਨੇ ਕੀਤਾ।
ਫੜਦੇ।
ਥੱਲਾ ਫੜਦੇ ਸੀ ਭਾਜੀ, ਤੇ ਥੱਲਾ ਬਚਾਉਣਾ ਸੁਖਮਨ ਭਲਵਾਨ ਨੂੰ ਆ ਗਿਆ ਤੇ ਭਲਵਾਨ ਸਿਆਣਾ।
ਫੇਰ ਇੱਕ ਤੇ ਹੁੰਦਾ ਨਾ ਵੀ ਇੱਕ ਜਣਾ ਫੜਦਾ, ਉਹ ਇੱਧਰੋਂ ਕਿਸੇ ਨੇ ਇੱਕ ਸਿੰਗਲ ਗਿੱਟਾ ਲਾ, ਇੱਧਰੋਂ ਕਿਸੇ ਨੇ ਦੂਜੇ ਦੋਵਾਂ ਗਿੱਟਿਆਂ ਨੂੰ ਪੈ ਜਾ ਹਨਾ, ਇੱਧਰੋਂ ਚਪੇੜ ਮਾਰ ਕੇ ਵੜ ਜਾ ਲਾ ਲਾ, ਮਤਲਬ ਪੱਟ ਉਹਨਾਂ ਨੇ ਆਉਣਾ, ਲੱਤੀਂ ਆਉਣਾ ਵਾ, ਚੈਨ ਘੁਮਾ ਕੇ ਫੁੱਲ ਲਾ ਲਾ।
ਇੱਥੇ ਕਰ ਲਾ ਕੁਰਸੀ ਮਾੜੀ।
ਉਹਦਾ ਤੇਜ਼ ਆਉਂਦਾ।
ਕੋਈ ਨੀ, ਮਾਈਕ ਇੱਥੇ ਰਹਿਣ।
ਮਤਲਬ ਲਾ ਲਾ ਵੀ ਇੱਕ ਅੱਧੇ ਹੱਥ ਉਹਨਾਂ ਨੇ ਨਾ ਫੜ ਜਾਣਾ ਕਰ ਕੁਰ ਕੇ ਤੰਗ ਲਾ ਲਓ ਹਨਾ। ਤੇ ਹੀਰਾ ਤੇ ਚੱਲ ਜ਼ਿਆਦਾ ਸਿਆਣਾ ਥੱਲੇ ਦਾ, ਪਰ ਇਹ ਸਾਡੇ ਤੀਜਾ ਰੇਡਰ, ਅਸੀਂ ਕਦੀ ਆਪਦਾ ਕਦੀ ਤੀਜਾ ਰੇਡਰ ਨਹੀਂ ਛੱਡਿਆ ਇਹਨਾਂ ਦੇ ਟੀਮ ਨਾਲ ਜਦੋਂ ਮੈਚ ਹੁੰਦਾ ਸੀ ਨਾ। ਤੇ ਸਾਡਾ ਮੈਚ ਹੁੰਦਾ ਹੁੰਦਾ ਸੀ ਅੱਧੇ ਇੱਕ ਤੇ, ਤੀਜਾ ਰੇਡਰ ਅਸੀਂ ਛੱਡਿਆ ਨਹੀਂ ਆ ਤੇ ਅਸੀਂ ਮੈਚ ਹਾਰੇ ਨਹੀਂ ਲਾ ਲਓ। ਉਹ ਇਹਨਾਂ ਸੁਖਮਨ ਨੂੰ ਵੀ ਫੜਨਾ ਫੜਨਾ ਵਾ ਇੱਕ ਅੱਧੇ ਹੱਥ, ਹੀਰੇ ਨੂੰ ਵੀ ਫੜਨਾ ਫੜਨਾ ਇੱਕ ਅੱਧੇ ਹੱਥ, ਮਤਲਬ ਲਾ ਲਓ। ਤੇ ਇਹ ਗੁੱਟੀ ਉਦੋਂ ਸਰਕਲ ਮੈਚ ਜਦੋਂ ਮੈਂ ਆ, ਉਦੋਂ ਮੈਂ ਗੁੱਟੀ ਨਾਲ ਨਹੀਂ ਖੇਡਿਆ।
ਢੇਰੀ ਵਾਲਾ ਖੋਣੋਂ।
ਹਾਂ, ਤੇ ਜਦੋਂ ਅਸੀਂ ਤੀਜਾ ਰੇਡਰ ਜਾਂ ਚੌਥਾ ਛੱਡਤਾ, ਸਮਝ ਲਾ ਅਸੀਂ ਮੈਚ ਹਾਰ ਗਏ ਲਾ ਲਓ।
ਇੱਥੇ ਭਾਜੀ ਸਾਡੇ ਮੈਚ ਹੁੰਦੇ ਸੀ ਰਤੋਕੇ, ਅਸੀਂ ਛੋਟੇ ਜਿਹੇ ਸੀ ਉਦੋਂ, ਤੇ ਭਲਵਾਨ ਹੋਣਾਂ ਨਾਲ ਸੈਮੀ ਫਾਈਨਲ ਮੈਚ ਸੀ। ਤੇ ਰਤੋਕੇ ਸੈਮੀ ਫਾਈਨਲ ਮੈਚ ਸੀ ਭਾਜੀ, ਲਾ ਲਓ ਅੱਧੇ ਨੰਬਰ ਤੇ ਜਿੱਤ ਹਾਰ ਹੋਈ ਸੀ। ਸਫੀ ਨੇ Kabaddi ਪਾਈ ਸੀ ਜਿੱਤ ਹਾਰ ਵਾਲੀ।
ਅੱਛਾ।
ਹਾਂਜੀ, ਤੇ ਇੱਕ ਜੱਫਾ ਪਾਇਆ ਸੀ ਸੁਖਮਨ ਨੂੰ ਸਾਡੇ ਬਾਵੇ ਭਲਵਾਨ ਨੇ। ਹਿਸਾਬ ਲਾ ਲਓ ਤੁਸੀਂ, ਅੱਧੇ ਤੇ ਜਿੱਤ ਹਾਰ ਹੋਈ। ਉਹ ਮੇਰੇ ਅੱਖੀਂ ਵੇਖਣ ਦਾ ਮੈਚ ਆ, ਛੋਟਾ ਜਿਹਾ ਸੀ।
ਉਦੋਂ ਮੈਂ ਬਾਹਰ ਜਾਣਾ।
ਤੇ ਮੇਰੇ ਇੱਕ ਉਸਤਾਦ ਦੀਆਂ ਦੋਵੇਂ ਉਂਗਲਾਂ ਟੁੱਟ ਗਈਆਂ, ਸੁਖਮਨ ਨੂੰ ਫੜਿਆ, ਸੁਖਮਨ ਭਲਵਾਨ ਨੇ ਪੰਪ ਮਾਰੇ ਤੇ ਉਹਦੀਆਂ ਦੋਵੇਂ ਉਂਗਲਾਂ ਟੁੱਟ ਗਈਆਂ।
ਸੁਖਮਨ ਦਾ ਵੀ ਪੰਪ ਵੈਸੇ ਨਾ।
ਤਾਰੀ ਦੀ ਕਦੇ interview ਤਾਰੀ ਨੂੰ ਪੁੱਛਿਓ ਕਿਤੇ, ਤਾਰੀ ਦਾ ਗਿੱਟਾ ਕੱਢਤਾ ਸੀ ਲਾ ਲਓ।
ਬਹੁਤ Player ਦੇਖਿਆ ਭਾਜੀ।
ਮਤਲਬ ਨਿਕਲਿਆ ਨਹੀਂ, ਮਤਲਬ ਗਿੱਟਾ ਹਿੱਲ ਗਿਆ ਸੀ। ਟੇਢੀ ਨਹੀਂ ਪਾਉਂਦਾ ਹੁੰਦਾ ਤਾਰੀ, ਸਭਰਾਵੀਂ ਸੀ ਤੇ ਨਵਾਂ ਨਵਾਂ ਤਾਰੀ ਉੱਠਣ ਡਿਆ ਸੀ। ਤੇ ਇਹਨੇ ਪਾ ਤੀ, ਤੈਨੂੰ ਪਤਾ ਪੱਕਾ ਤਾਰੀ ਬੜਾ, ਛੱਡਿਆ ਨਹੀਂ ਇਹਨੇ ਤਾਰੀ ਨੇ। ਤੇ ਪਰ ਇਹਦਾ ਗਿੱਟਾ ਹਿੱਲ ਗਿਆ ਤੇ ਪਸਲੀਆਂ ਹਿੱਲ ਗਈਆਂ। ਸੋਹਣ ਭਾਜੀ ਵੇਖ ਲਓ, ਰੁੜਕੀ ਵਾਲਾ ਲਾ ਲਓ, ਆਪਾਂ ਨੂੰ ਕਿਹਾ ਸੀ, ਮੈਂ ਜਦੋਂ ਰੁੜਕੇ 'ਚ ਖੇਡਣਾ, ਮੈਂ ਭਾਜੀ ਨੂੰ ਦੱਸਣਾ, ਮੈਂ ਨਾ ਭਾਜੀ ਤੁਸੀਂ ਮਤਲਬ ਫੜਦੇ ਹੁੰਦੇ ਸੀ ਸੁਖਮਨ ਨੂੰ ਲਾ ਲਓ, ਏਦਾਂ ਏਦਾਂ ਮੈਚ ਵੀ ਇੱਕ ਅੱਧੀ ਕੌਡੀ। ਕਹਿੰਦਾ ਯਾਰ ਏਦਾਂ ਦੇ ਵੱਡੇ Player ਨੂੰ ਆਂਹਦਾ, ਹੁਣ ਸਾਡੇ ਨਾਲ ਆਂਹਦਾ ਰੋਜ਼ ਕਲੱਬਾਂ ਤੁਸੀਂ ਖੇਡਦੇ ਸੀ। ਕਹਿੰਦਾ ਇਹ ਥੋੜ੍ਹੀ ਹੁਣ ਇਹਨੂੰ ਮੈਂ ਰੋਜ਼ ਫੜ ਦੂੰਗਾ ਸੁਖਮਨ ਨੂੰ। ਕਹਿੰਦਾ ਇੱਕ ਅੱਧੇ ਵੱਡੇ ਮੇਲੇ ਤੇ ਮੈਨੂੰ ਪਤਾ ਹੁੰਦਾ ਸੀ ਵੀ ਅੱਜ ਫੜਨ ਦਾ ਫਾਇਦਾ। ਹਾਂ।
ਬਲਾਲ ਭਲਵਾਨ ਨੇ ਨਾ ਕੈਂਚੀ ਪਾ ਤੀ।
ਚੋਹਲੇ ਇੰਗਲੈਂਡ ਤੋਂ ਆਏ ਭਲਵਾਨ ਜੀ।
ਚੋਹਲੇ। ਭਲਵਾਨ ਜੀ, ਸੁਖਮਨ ਭਲਵਾਨ ਨੇ ਪੰਪ ਮਾਰਿਆ। ਅੱਜ ਦਾ ਦਿਨ ਵੀ ਮੇਰੇ ਹਿਸਾਬ ਨਾਲ ਇਸ ਗੱਲ ਨੂੰ 8 ਸਾਲ ਹੋ ਗਏ ਆ, ਲੱਕ ਅਜੇ ਤੱਕ ਭਲਵਾਨ ਦਾ ਸੂਤਰ ਨਹੀਂ ਆਇਆ। ਤੇ ਕਿਤੇ ਬੂਟੇ ਨੂੰ ਪੁੱਛ ਲਿਓ ਵੀ ਘੜਕਾ ਕੀ ਸੀ। ਆਂਹਦੇ ਸੀ ਵੀ ਇੱਕ ਸਾਲ ਇਹਨਾਂ ਨੇ ਮਾਲਵੇ 'ਚ ਵੜ ਗਏ 75 ਕਿਲੋ ਟੀਮ 'ਚ।
ਅੱਛਾ।
ਤੇ ਕਿਸੇ ਨੂੰ ਨਹੀਂ ਜਿੱਤਣ ਦਿੱਤਾ ਇਹਨਾਂ ਨੇ। ਬੂਟਾ ਅੱਜ ਤੱਕ ਬੋਲਦਾ ਇਸ ਗੱਲ ਨੂੰ।
ਗੱਲ ਭਲਵਾਨ ਜੀ, ਕਮੈਂਟਰੀ ਕੀਤੀ ਉਹਨੇ। ਤੁਹਾਨੂੰ ਸੁਣਿਆ ਨਾ ਕੋਠੇ ਤੇ ਮੈਂ ਗੱਲ ਵੀ ਘੜਕੇ ਮਾਲਵੇ ਚਲ ਗਏ ਸੀ।
ਹਾਂ।
ਆਂਹਦੇ ਇਹ ਕਿਹੜੇ ਆ ਗਏ ਫਿਰ, ਕੌਣ ਆਏ?
ਮੇਰੇ ਨਾਲ ਭਲਵਾਨ ਜੀ ਪਹਿਲਾਂ ਐਸਪੀ ਹੁੰਦਾ ਸੀ ਜੋਰ ਸਿੰਘ ਵਾਲੇ ਵਾਲਾ।
ਹਾਂ, ਹਾਂ।
ਇੱਕ ਲੱਖੀ ਹੁੰਦਾ ਸੀ ਤੇ ਇੱਕ ਕੁਲਵੰਤ ਕੋਚ ਦਾ ਮੁੰਡਾ ਸੀ ਭੀਮ।
ਅੱਛਾ, ਭੀਮ ਆਪਣੇ ਪਾਲੇ ਦਾ ਭਰਾ।
ਅਸੀਂ ਚਾਰੇ ਹੁੰਦੇ ਹਾਂ ਤੇ ਉਹਦੇ ਵਿਚਾਰੇ ਦੇ ਮੇਰੇ ਵਾਂਗੂ ਕਦੀ ਇੱਥੇ ਖਿੱਚ ਵੱਜ ਜਾਣੀ, ਕਦੀ। ਜ਼ਿਆਦਾਤਰ ਅਸੀਂ ਤਿੰਨੇ ਕਬੱਡੀਆਂ ਪਾਉਂਦੇ ਹਾਂ ਉਦੋਂ।
ਚੌਥਾ ਬੰਦਾ ਨਹੀਂ ਅਸੀਂ ਪਾਸਿਓਂ ਲਿਆ ਕਦੇ ਵੀ, ਤੇ ਇਹੋ ਹੀ ਸਾਡੇ ਨਾਲ ਬੰਦੇ ਹੁੰਦੇ ਸੀ। ਇੱਕ ਸਾਲ ਅਸੀਂ ਉੱਧਰਲੇ ਏਰੀਏ 'ਚ ਕਿਸੇ ਨੂੰ ਉੱਧਰ ਢੇਰੀ ਵਾਲੇ ਮੈਚ ਬੜੇ ਹੁੰਦੇ ਸਭਰਾਵਾਂ ਵੱਲ ਨੂੰ ਠਾਂ ਜੇ ਨੂੰ, ਤੇ ਅਸੀਂ ਤਿੰਨਾਂ ਜਾਣਿਆਂ ਨੇ ਇੱਕ ਸਾਲ ਕਿਸੇ ਨੂੰ ਨਹੀਂ ਜਿੱਤਣ ਦਿੱਤਾ। ਕਲਸੀ ਵੀ ਆਂਦਾ ਸੀ ਗਿਲੀ ਗੁੱਦੇ ਵਾਲਿਆਂ ਨੇ ਸੈੱਟ ਬਣਾਉਣਾ ਤੇ ਆਂਦਾ ਇਹਨਾਂ ਨੂੰ ਸਰਾਫ ਹੋ ਗਿਆ, ਇਹਨਾਂ ਨੇ ਜਿੱਤਣਾ ਨਹੀਂ, ਪਤਾ ਨਹੀਂ ਆਂਦਾ ਕੀ ਹੋ ਗਿਆ ਇਹਨਾਂ ਨੂੰ। ਤੇ ਫੈਟ ਹੀ ਜ਼ਿਆਦੇ ਹੋ ਗਏ ਹਾਂ ਭਾਂਜੀ, ਖੇਡ ਖੇਡ ਕੇ ਮੈਚ ਬੜੇ ਸੈੱਟ ਹੋ ਗਏ।
ਲਾ ਲਓ ਭਾਜੀ ਸਫੀ ਰੇਡਰ ਇਦਾਂ ਦਾ ਹੈ ਨਾ ਸਾਡਾ, ਪੰਜ ਗਰਾਈਆਂ 75 ਕਿਲੋ ਦਾ ਮੈਚ ਹੁੰਦਾ ਸੀ ਭਾਜੀ। ਛਿੱਪੀ ਭਾਜੀ, ਜਾਦਾ ਭਾਜੀ, ਜੋਧਾ ਭਾਜੀ, ਕਿੱਦਾਂ ਦੇ ਜਾਫੀ ਭਾਜੀ ਵੇਖ ਲਓ ਕਿ ਬੰਦਾ ਮਿੱਟੀ ਨਹੀਂ ਲਵਾਉਂਦਾ ਹੁੰਦਾ ਪਿੰਡੇ ਨੂੰ, ਉਹਨਾਂ ਤੋਂ ਤਗੜੀ ਜਾਫੀ ਸਫੀ ਨਾਨਕ ਮੁੰਡੀਆਂ ਵਾਲੇ ਨਾਲ ਆਪਣੇ ਨਾਲ ਖੇਡਿਆ ਉਹ ਕੱਪ ਕੁੱਪ।
ਅੱਛਾ।
ਹਾਂਜੀ, ਬਾਹਲਾ ਤਗੜਾ।
ਮੈਨੂੰ ਲਾ ਲਓ ਓਪਨ ਚ ਮੌਕਾ ਹੀ ਸਫੀ ਦਾ ਕਰਕੇ ਮਿਲਣ ਲੱਗਾ। ਸਾਡੇ ਬੰਦਿਆਂ ਤੋਂ ਕਿਸੇ ਤੋਂ ਫੜਿਆ ਨਹੀਂ ਜਾਂਦਾ, ਮੈਂ ਫੜਨ ਲੱਗ ਪਿਆ ਉਹਨੂੰ, ਉਹਦਾ ਕਰਕੇ ਮੈਨੂੰ ਲਾ ਲਓ ਹੈਗਾ ਮੇਰਾ ਭਾਰ
ਭਲਵਾਨ ਫੜਦਾ
ਇੰਨਾ ਤੇਜ਼।
ਥੋੜਾ ਸੀ ਤੇ ਮੈਨੂੰ ਤੇਜ਼ ਉਹ ਵੀ ਸੀ, ਚੱਲ ਤੇਜ਼ ਮੈਂ ਵੀ ਆ, ਤੇ ਮੇਰੇ ਨਾਲ ਰੱਬੀ ਗੇੜੇ ਲੜਦੇ ਹੁੰਦੇ ਸੀ ਵੀ ਇੱਕ ਅੱਧੇ ਹੱਥ ਉਹਨੂੰ ਮੈਂ
ਚੱਕਰ ਲੱਗਦਾ।
ਸਹਿ ਆਂਦੇ ਸਹਿਆ ਨੂੰ।
ਫੜ ਲੈਣਾ। ਸਾਡੇ ਬੰਦਿਆਂ ਤੋਂ ਕਿਸੇ ਤੋਂ ਸੂਤਰ ਨਹੀਂ ਆਉਂਦਾ ਤੇ ਮੈਨੂੰ ਓਪਨ 'ਚ ਮੌਕਾ ਮਿਲਣ ਲੱਗ ਪਿਆ ਉਹਦਾ ਕਰਕੇ। ਆਹੋ, ਬੜਾ ਤੰਗ ਕਰਦਾ ਹੁੰਦਾ ਸੀ ਭਰਾਵਾ ਉਹ।
ਉਹ ਪੰਜ ਗਰਾਈਆਂ ਵਾਲਾ ਮੈਚ ਭਾਜੀ ਪਿਆ ਯੂਟਿਊਬ ਤੇ।
ਤੇਜ਼ ਵੇਖਿਓ ਸੀ ਵੀ ਹੈ, ਬਹੁਤ ਤਗੜਾ ਰੇਡਰ ਆ।
ਹਾਂਜੀ।
ਤੇ ਲਾ ਲਓ ਜਾਦੇ ਭਾਜੀ ਨੇ ਨਾ ਇਹ ਵੀ ਧੱਕਾ ਜਾਣੀ ਡਿੱਗ ਗਿਆ ਸੀ, ਜਾਣੀ ਪੈਰ ਪੂਰ ਅੜ ਗਏ ਮਿੱਟੀ 'ਚ ਡਿੱਗ ਗਿਆ ਤੇ ਉਹੋ ਹੀ ਇੱਕ ਜੱਫਾ ਖਾਦਾ ਹੈ।
ਹੂੰ
ਤੇ ਨਾਲ ਇੱਕ ਆਪਣੇ ਪਿੰਡ ਦਾ ਰੇਡਰ ਸੀ ਹੋਰ ਫਰੋਜ਼, ਉਹਨੂੰ ਦੋ ਜੱਫੇ ਪੈ ਗਏ।
ਹੂੰ ਹੂੰ।
ਉਹ ਪੰਜ ਗਰਾਈ ਮੈਚ ਲੱਗਾ ਸੀ ਉਹਨਾਂ ਦਾ ਜਾਦੇ ਭਾਜੀ ਉਹਨਾਂ ਨਾਲ। ਤੇ ਜਾਦੇ ਭਾਜੀ ਹੁਣਾਂ ਤੋਂ ਪੁੱਛ ਕੇ ਵੇਖਿਓ ਸਫੀ ਕਿੱਦਾਂ ਦਾ ਰੇਡਰ।
ਆ ਫੇਰ ਹੁਣ ਫਿੱਟ ਹੋ ਗਿਆ ਸੀਗਾ ਆ, ਫੇਰ ਫਿੱਟ ਹੋ ਗਿਆ।
ਇਸ ਟਾਈਮ ਕਿੱਥੇ ਭਲਵਾਨ ਸਫੀ ਹੈ?
ਸੱਟਾਂ ਸੱਟਾਂ ਭਾਜੀ, ਤਿੰਨ
ਸੱਟਾਂ
ਅੱਛਾ।
ਆਪਰੇਸ਼ਨ ਹੋ ਗਏ ਗੋਡੇ।
ਤਿੰਨ ਆਪਰੇਸ਼ਨ ਹੋ ਗਏ ਆ, ਫੇਰ ਪਿਛਲੇ ਸਾਲ ਸੈੱਟ ਹੋ ਗਿਆ ਸੀ ਪੂਰਾ।
ਉਹਨੂੰ ਵੀ ਮਿਲੀਏ ਭਾਈ, ਤੁਹਾਨੂੰ ਉਹਦੇ ਮਿਲਾਉਣੇ ਆ।
ਅੱਛਾ।
ਫੇਰ ਬੜੀਆਂ ਹਨਾ ਖਡੂਰ ਸਾਹਿਬ 'ਚ ਖੇਡਦਾ ਸੀ ਉਹਨਾਂ ਦੀ ਸੱਤੂ ਦੀ ਟੀਮ 'ਚ।
ਪੱਕਾ ਖਡੂਰ ਸਾਹਿਬ 'ਚ ਹੀ ਖੇਡਦਾ ਸੀ।
ਅੱਛਾ।
ਹਾਂਜੀ।
ਭਾਈ ਹੁਣ ਜੇ ਪਿੱਛੇ ਜੇ ਸ਼ੋਅ ਹੋਇਆ, ਹੁਣ ਹੁੰਦੀ ਗੱਲ ਜੇ ਆਹ
ਸੋਹਣੀਆਂ ਕਬੱਡੀਆਂ ਪਾਉਂਦਾ ਹੁੰਦਾ।
ਹੂੰ ਹੂੰ।
ਗਰਮੀਆਂ ਸ਼ੋਅ ਮੈਂ ਹੋਇਆ ਪਿੱਛੇ ਜੇ, ਅਰਸ਼ ਭਾਜੀ ਵੀ ਸਾਰੇ ਹੀ ਦੋਨਾਂ ਸਾਰੀ ਟੀਮ ਹੀ, ਸਾਡੇ ਕੋਲ ਇੱਕ ਕੌਡੀ ਨਹੀਂ ਫੜਿਆ ਗਿਆ।
ਅੱਛਾ।
ਹਾਂ, ਫੇਰ ਹੋ ਗਿਆ ਫਿੱਟ।
ਅੱਛਾ,
ਯਕੀਨ ਕਰਿਓ
ਫੇਰ ਫਿੱਟ ਹੋ ਗਿਆ
ਫੇਰ ਹੋ ਗਏ ਫਿੱਟ?
ਤੁਸੀਂ, ਮੈਂ ਤੋਤਾ ਭਲਵਾਨ
ਸੀ ਭਾਜੀ, ਪੂਰਾ ਫਿੱਟ ਹੋ ਗਿਆ ਸੀ।
ਹੂੰ।
ਤੇ ਇੱਕ ਜਾਫੀ ਬਾਹਰੋਂ ਸੱਦਿਆ ਸੀ ਤੇ Arsh ਭਾਜੀ ਨੂੰ ਗਾਲਾਂ ਕੱਢਦਾ ਸੀ।
ਗੁਲਾਬਾ
ਤੁਸੀਂ ਯਕੀਨ ਕਰੋ ਸਾਡੇ ਕਿਸੇ ਤੋਂ ਨਹੀਂ ਫੜਿਆ ਗਿਆ ਵਾ। ਹੁਣ ਦੀ ਗੱਲ ਏ।
ਦੇਖ ਲਾ ਕਿੱਦਾਂ ਦੀ ਸ਼ੈ ਹੋਊਗੀ ਹੈ।
ਭਾਜੀ, ਉਹਨਾਂ ਦੇ ਨਾ ਚਾਚਾ ਜੀ ਹੁੰਦੇ ਸੀ,
ਹੁੰਦੀ ਛੇ ਸੱਤ ਕੌਡੀਆਂ ਪਾ ਗਿਆ ਡੇ ਭਾ।
ਹਾਂ ਹਾਂ।
ਜਾਣੀ ਉਹਨਾਂ ਦੇ ਚਾਚਾ ਜੀ ਇਦਾਂ ਹੀ ਬਾਹਲੇ ਤੇਜ਼ ਹੁੰਦੇ ਸੀ, ਬਾਹਲੇ ਤੇਜ਼ ਸੀ ਉਹ ਵੀ, ਤੇ ਉਹਨਾਂ ਦੀ ਕਬੱਡੀ ਜਾਣੀ ਉੱਚ ਆਈ ਸੀ।
ਹੂੰ ਹੂੰ।
ਉਹ ਵੀ ਇਦਾਂ ਹੀ ਉਹਨਾਂ ਨੂੰ ਜਾਣੀ ਸਹਿ ਆਂਦੇ ਹੁੰਦੇ ਸੀ ਹਿਸਾਬ ਨਾਲ।
ਇਹਨੂੰ ਸਹਿ ਆਂਦੇ ਸੀ ਸਭੀ ਨੂੰ।
ਸਫੀ ਨੂੰ ਸਹਿ ਆਂਦੇ।
ਮੈਨੂੰ ਵੀ ਤੋਤੇ ਭਲਵਾਨ ਨੇ ਵਾੜਿਆ ਸੀ
ਭਾਰ ਚ ਬਹਾਦਰ ਭੱਜ
ਅੱਛਾ।
ਓਪਨ ਦੇ ਮੈਚਾਂ 'ਚ।
ਗਿਆ ਭਰਾਵਾ।
ਉਹ ਨਹੀਂ ਬੜਾ
ਉਹਨੇ ਭਲਵਾਨ ਨੇ ਮੈਨੂੰ ਜੀਰੇ ਵੱਲੋਂ
ਹੁਣ ਦੀ ਗੱਲ
ਆਪਾਂ ਤਾਂ ਵੇਖਿਆ।
ਖਿਡਾਉਣਾ ਖੜ ਕੇ ਇੱਧਰੋਂ,
ਹਾਂ, ਜੋ
ਬੰਡਾਲੇ।
ਹੂੰ ਹੂੰ
ਤੇ ਨਵਾਂ ਨਵਾਂ ਇੱਕ ਵਾਰ ਭਾਂ ਜੀ ਅਸੀਂ ਖੇਡੇ ਆ, ਜਿਹੜੀ ਮੇਰੇ ਫੋਟੋ ਨਹੀਂ ਲੱਥੀ ਪਾਲੇ ਭਲਵਾਨ ਨਾਲ।
ਹਾਂ।
ਹੂੰ ਹੂੰ
ਤਾਂ ਰੇਡਰਾਂ ਦਾ ਤਾਂ ਮੈਂ ਕੀ ਨਾਂ ਲੈਣਾ, ਤਿੰਨ ਰੇਡਰ ਚਾਰ ਜਣੇ ਹਾਂ ਅਸੀਂ ਉੱਦਣ, ਤੇ ਭਲਵਾਨ ਪਾਲਾ ਵੀ ਲੱਗਾ, ਤੇ ਭਲਵਾਨ ਨੇ ਛੇਤੀ ਲੀੜੇ ਪਵਾ ਤੇ ਉਹਨਾਂ ਦੇ, ਤੇ ਮੈਂ ਪੂਰੀਆਂ ਤਗੜੀਆਂ ਕਬੱਡੀਆਂ ਪਾਈਆਂ।
ਹੂੰ ਹੂੰ। ਹਾਂ।
ਮੈਨੂੰ ਆਵਾਜ਼ ਮਾਰੀ ਭਲਵਾਨ ਨੇ, ਮੈਨੂੰ ਆਂਦਾ ਘੜਕਾ ਪਿੰਡ, ਮੈਂ ਕਿਹਾ ਆਹੋ।
ਹੂੰ। ਹਾਂ।
ਤੇ ਮੁੜ ਕੇ ਭਲਵਾਨ ਨੇ ਨਾਂ ਲਏ ਸਾਰਿਆਂ ਦੇ, ਮੈਨੂੰ ਤੋਤੇ ਭਲਵਾਨ ਨੇ ਖੜਿਆ ਸੀ ਉਦੋਂ, ਇਹ ਖੜਦਾ ਹੁੰਦਾ ਸੀ ਭਲਵਾਨ।
ਹਾਂ। ਹਾਂ।
ਇਹਨੇ ਮੈਨੂੰ ਜਾਣੀ ਵਾੜਿਆ, ਰਫਤਾਰ ਜੀ ਉਦੋਂ ਫੜੀ ਅਸੀਂ, ਤੇ ਮੁੜ ਕੇ ਫਿਰ ਗਾਂਹ ਨੂੰ ਤੁਰ ਪਏ ਫਿਰ।
ਹੂੰ।
ਭਾਜੀ ਆਪਾਂ ਤੇ ਵਰਤੇ ਆ ਉਹ ਬੰਦਿਆਂ ਨਾਲ, ਚਲੋ ਆਪਾਂ 2 ਸਾਲ ਖੇਡੇ ਵੀ ਉਹਨਾਂ ਨਾਲ।
ਹਾਂ।
ਹਨਾ ਭਾਜੀ।
ਪਾਲੇ ਤੋਂ ਅੱਗੇ ਵਾਕਈ Kabaddi ਖਤਮ
ਭਾਜੀ, ਪਾਲੇ ਭਾਈ Kabaddi
ਮੈਂ ਨਾ ਲਾਗੇ ਖੜ ਜਾਈਦਾ ਸੀ ਨਾ ਭਾਜੀ ਦੇ ਤੇ ਕਹੀਦਾ ਸੀ ਸਰੀਰ ਹੀ ਵੇਖੀ ਜਾਈਏ ਭਾਜੀ।
ਖਤਮ ਹੋ ਜਾਂਦੀ ਜਾ ਕੇ।
ਸਰੀਰ
ਤੁਸੀਂ ਯਕੀਨ ਕਰਿਓ ਭਾਜੀ, ਆਪਾਂ ਜਦੋਂ ਗਏ ਆ Happy ਭਾਜੀ, ਆਪਾਂ ਕਿੱਥੇ ਖੇਡੇ ਸੀ? ਆਪਾਂ ਹਰਾ ਤਾ ਇਹਨਾਂ ਨੇ। ਬੜਾ ਤਗੜਾ ਮੈਚ, ਯਾਦਗਾਰੀ ਮੈਚ ਸੀ ਉਹ ਕਮਾਲਪੁਰੇ।
ਅੱਛਾ, ਕਮਾਲਪੁਰੇ।
ਤੇ ਪਾਲੇ ਭਾਈ ਨੇ ਨਾ ਸਾਡੇ ਨਾਲ ਹੀ ਨਾ, ਤੇ ਮੇਰੀ ਪਾਲੇ ਭਾਈ ਨੇ ਬਾਂਹ ਫੜੀ ਇੱਧਰੋਂ। ਮੈਂ ਤੇਰਾ ਭਲਾ ਜੇ। ਸਹੀ ਗੱਲ ਈ। ਹੁਣ ਇੱਕ ਵੇਖਿਆ ਭਾਈ ਨੱਪਦਾ ਲੱਗ ਜਾ। ਮੈਂ ਲੱਗਣ ਲੱਗਣ ਦੀ ਗੱਲ ਛੱਡੋ, ਇੱਧਰ ਪਾਲੇ ਭਾਈ ਨੇ ਬਾਂਹ ਫੜੀ, ਇੰਨਾ ਹੀ ਬੜਾ ਵਾ, ਹਨਾ। ਤੇ ਭਾਈ ਆਪਾਂ ਨੂੰ ਹਰਾ ਤਾ ਇਹਨਾਂ ਨੇ ਨਾ, ਉਹ ਮੈਚ ਚੱਲਿਆ ਟੌਪ ਤੇ ਬਾਅਦ ਚ।
ਅੱਛਾ।
ਮੈਨੂੰ ਖੁਸ਼ੀ ਬੜੀ ਸੀ। ਮੈਂ ਘੜੀ ਮੁੜੀ ਐ ਵੇਹਨਾ ਸੀ, ਨਾਲੇ ਭਾਜੀ ਵੱਲ ਵੇਹਨਾ ਸੀ। ਦੋ ਤਿੰਨ ਦਿਨ ਨੀਂਦ ਨਹੀਂ ਆਈ ਜਾ।
ਜੱਗੂ ਵੀ ਸਿਰਾ ਹੀ ਆ। ਤਰਸਦੇ ਆ ਕਿਉਂਕਿ ਆਪਣੇ ਸੋਸ਼ਲ ਮੀਡੀਆ ਹੈ ਨਹੀਂ ਇੱਧਰਲੇ ਬੰਨੇ। ਇੱਕ ਆਪਾਂ ਲੇਟ ਵੜੇ ਵੜੇ ਅਕੈਡਮੀਆਂ ਦੇ ਵਿੱਚ ਆਪਣੇ Player, ਸਾਡੇ ਤੇ ਮਾਝੇ ਦਾ ਕੋਈ Player ਅਕੈਡਮੀ 'ਚ ਖੇਡਦਾ ਹੁੰਦਾ ਸੀ ਤੇ ਸਾਡੇ ਹਿਸਾਬ ਦਾ ਉਹ ਹੁੰਦਾ ਸੀ ਵੀ ਬਸ ਇਹਦੇ ਨਾਲ ਖੇਡ ਲਿਆ ਤੇ ਅਸੀਂ ਸਮਝ ਲਾ ਅਸੀਂ ਵੀ ਕਿਤੇ ਕਾਹੇ ਜੋਗੇ ਹੋ ਜਾਵਾਂਗੇ, ਵੀ ਮਤਲਬ ਕਿਸੇ ਗਿਣਤੀ 'ਚ ਆਉਣ ਲੱਗ ਪਏ ਆ ਵੀ ਜੇ ਇਹਦੇ ਨਾਲ ਖੇਡ ਲਿਆ ਤੇ। ਉਹ ਤੇ ਫਿਰ ਜਦੋਂ ਭਲਵਾਨ ਹੋਣੀ, ਹੁਣ ਉਸਤਾਦ ਹੋਣੀ ਦੇ ਨਾਲ ਲਾ ਲਾ ਲੱਗ ਜਾਣਾ ਲਾ ਲਾ, ਉਹ ਤੇ ਫਿਰ ਗੱਲਾਂ ਹੀ ਗਾਂਹ ਦੀਆਂ ਹੋ ਜਾਂਦੀਆਂ ਸੀ ਲਾ ਲਓ।
ਦੇਖੋ
ਭਾਜੀ, ਜਦੋਂ ਮੈਂ ਪਹਿਲੀ ਵਾਰ 19 'ਚ ਖੇਡਿਆ ਨਾ ਭਾਜੀ ਹੁਣ, ਤੇ ਮੈਂ ਤੇ ਉਸਤਾਦ ਗਾਂਧਰ ਵਾਲਾ ਨਾ, ਅਸੀਂ ਗਾਂਧਰੀ ਅੱਡੇ 'ਚ ਖੜੇ। ਦੁੱਲਾ ਭਾਜੀ ਆਉਂਦੇ ਸਾਨੂੰ ਗੱਡੀ ਤੇ ਲੈਣ।
ਅੱਛਾ।
ਤੇ ਜਿੱਦਣ ਮੈਂ ਪਹਿਲੇ ਦਿਨ ਭਾਜੀ ਨਾਲ ਬੈਠਾ ਨਾ ਦੁੱਲੇ ਨਾਲ, ਕਸਮ ਲੱਗੇ ਭਾਜੀ ਮੇਰੇ ਅੱਖਾਂ 'ਚ ਪਾਣੀ।
ਅੱਛਾ।
ਹਾਂਜੀ, ਮੈਂ ਬੜਾ ਰੋਇਆ ਉੱਦਣ। ਤੇ ਮੈਂ ਜਿਹੜੇ ਬੰਦਿਆਂ ਨੂੰ ਆਪਾਂ ਦੇਖਦੇ ਰਹੇ, ਅੱਜ ਪਰਮਾਤਮਾ ਨੇ ਉਹਨਾਂ ਬੰਦਿਆਂ ਨੂੰ ਬਹਾ ਤਾ।
Player ਉਸਤਾਦ ਦੀ ਰਿਸਪੈਕਟ ਤਾਂ ਕਰਦੇ ਆ, ਪਰ ਜਿਹੜੀ ਦੁੱਲੇ ਨੇ ਕੀਤੀ ਆ ਨਾ,
ਸਹੀ ਗੱਲ ਆ।
ਹਾਂ, ਉਹ ਵੀ ਯਾਰ।
ਮੈਂ ਕਹਿੰਦਾ ਸਲੂਟ ਆ ਯਾਰ ਬੰਦੇ ਨੂੰ।
ਅੱਖੀਂ ਦੇਖਣ ਦੀ ਗੱਲ ਆ ਭਾਜੀ।
ਜਿਹੜੀ Player ਦੀ ਪ੍ਰੀਖਿਆ ਹੁੰਦੀ ਆ ਸਟਾਰ ਬਣਨ ਤੋਂ ਬਾਅਦ ਚ, ਕੋਚ ਦੀ ਪ੍ਰੀਖਿਆ ਹੁੰਦੀ ਆ ਬਣਾਉਣ ਟਾਈਮ।
ਹਾਂ।
ਜੇ ਉਹਨੇ ਬਣਾਇਆ ਨਾ ਉਹਨੂੰ ਉਸ ਟਾਈਮ ਦੁੱਲੇ ਨੂੰ, ਤੇ ਫਿਰ ਦੁੱਲੇ ਨੇ ਵੀ ਆਪਦੀ ਜਿਹੜਾ ਲਾ ਲਾ ਪੂਰੀ ਕੀਤੀ ਲਾ ਲਓ, ਜੋ ਉਹਦਾ ਫਰਜ਼ ਬਣਦਾ ਸੀ ਲਾ ਲਓ, ਹਨਾ। ਇਹ ਹੁੰਦੀ, ਇਹ ਥੋੜ੍ਹੀ ਵੀ ਲਾ ਲਓ ਹੁਣ ਆਪਾਂ ਇੱਕ ਵਾਰੀ ਉਸਤਾਦ ਨੂੰ ਕਿਸੇ ਨੂੰ ਦਵਾ ਕੇ 51,000 ਤੇ ਮੁੜ ਕੇ ਆਖੀਏ ਜੀ ਭਾਵੇਂ ਜ਼ਿੰਮੇਵਾਰੀ ਮੁੱਕ ਗਈ ਜੀ, ਜਿੱਥੇ ਮਰਜ਼ੀ ਧੱਕੇ ਖਾਂਦਾ ਫਿਰੇ। ਹੁਣ ਮਗਰੋਂ ਪਰਿਵਾਰ ਵੀ ਸਾਂਭਿਆ, ਬੱਚੇ ਸਾਂਭੇ, ਮੇਰੇ ਖਿਆਲ ਬੇਟੀ ਉਹਨਾਂ ਦੀ ਕੈਨੇਡਾ ਲੈ ਗਏ ਮੇਰੇ ਖਿਆਲ, ਹਨਾ।
ਹੈਪੀ ਭਾਣ, ਜਦੋਂ ਮੇਰੇ ਪਹਿਲੇ ਸੀਜ਼ਨ ਸੱਟ ਲੱਗੀ ਨਾ, ਵੇਖ ਲਾ ਮੈਨੂੰ ਘਰ ਦੇ ਉਸ ਤਰ੍ਹਾਂ ਮੂੰਹ ਰੂਪ ਤੇ ਮੈਨੂੰ ਕਹਿੰਦੇ ਕੋਈ ਨਹੀਂ, ਕੁਛ ਨਹੀਂ ਹੋਇਆ। ਤੇ ਮੈਂ ਜੱਗੂ ਭਾਣ ਵੇਖਣ ਡਿਆ, ਮੇਰੇ ਪ੍ਰਸ਼ਨ ਹੋ ਕੇ ਬਾਹਰ ਕੱਢਿਆ ਤੇ ਬਾਪੂ ਹੀ ਰੋਂਦਾ ਸੀ ਤੇ ਵੱਡਾ ਭਰਾ ਵੀ।
ਮਾਮਾ ਦੱਸ, ਦੁੱਖ ਤੇ ਹੁੰਦਾ ਹੀ ਆ, ਤੈਨੂੰ ਤੇ ਹੌਸਲਾ ਉਹਨਾਂ ਨੇ ਦੇਣਾ ਸੀ ਲਾ ਲਾ। ਅੱਜ ਕੱਲ੍ਹ ਤੇ ਲੋਕਾਂ ਦਾ ਅਪੈਂਡਿਕਸ ਵਾਲੀ ਨਾੜ ਵਾਲਾ ਆਪਰੇਸ਼ਨ ਹੋ ਜਾਏ ਨਾ ਤੇ 6-6 ਮਹੀਨੇ ਮੰਜੇ ਤੋਂ ਨਹੀਂ ਉੱਠਦੇ।
ਕੁੜੀਆ, ਟੀਕਾ ਨਹੀਂ ਉੱਠਣ ਦਿੰਦਾ, ਟੀਕੇ ਬੜੇ ਕੁੱਤੇ, ਉਹਦਾ ਲੱਕ 'ਚ ਲੱਗਦਾ ਨਾ।
ਹਾਂ,
ਕੰਮ ਮੈਂ ਅੱਗੇ 18-18 ਕਿੱਲਿਆਂ ਨੂੰ ਖਾਦ ਪਾ ਕੇ ਤੇ ਖੇਡ ਲੈਣਾ।
ਹਾਂ।
ਤੇ ਹੁਣ ਵੇਖ ਲਾ ਵੀ ਜੇ ਠਾਂ ਹੋ ਜਾਈਏ ਤੇ ਤਾਂ ਹੁੰਦਾ ਪਤਾ ਨਹੀਂ ਤੜਕੇ, ਤੇ ਹਲੇ ਚੌਥਾ ਟੀਕਾ ਫੇਰ ਲੱਗਣਾ ਲੱਕ 'ਚ।
ਹਾਂ, ਉਹ ਕਿਹੜਾ ਰੀੜ੍ਹ ਦੀ ਲੱਕ ਉਸਤਾਦ ਬੜਾ ਦੁਖਦਾ ਉਹ।
ਬਹੁਤ।
ਲਾ ਲਓ ਭਾਜੀ, ਹੁਣ ਮੈਂ ਖੇਡਦਾ ਨਾ ਜਦੋਂ, ਕਈ ਵਾਰ ਭਾਜੀ ਮੇਰੇ ਆਹ ਇਹਨਾਂ ਚੀਜ਼ਾਂ ਸਾਰੇ ਮਸਲ ਖਿੱਚੇ ਜਾਂਦੇ ਆ ਟੀਕੇ ਦਾ ਕਰਕੇ।
ਤੇ ਮੇਰੇ ਤੋਂ ਨੀਵਾਂ ਨਹੀਂ ਹੋਇਆ ਜਾਂਦਾ।
ਵੈਸੇ ਉਦਾਂ ਭਲਵਾਨ ਜੀ, ਅੱਜ ਜਿੱਦਾਂ ਆਪਾਂ Kabaddi ਦੀਆਂ ਗੱਲਾਂ ਕੀਤੀਆਂ, ਸਾਰੇ ਭਰਾ ਨਾਲ ਬੈਠੇ ਆ, ਉਦਾਂ ਸ਼ਾਂਤੀ ਮਿਲੀ ਆ ਮਨ ਨੂੰ?
ਹਾਂਜੀ। ਭਲਵਾਨ ਜੀ, ਹੁਣ ਤੇ ਹੁੰਦੀ ਆ, ਫਿਰ ਫਰਕ ਤੇ ਪੈਂਦਾ ਹੀ ਆ, ਤੁਹਾਨੂੰ ਪਤਾ।
ਮੈਂ ਨਾ ਹੈਲਪ ਵੀ ਹੁਣ ਤੇਰੀ ਵੇਖੀ ਹੁੰਦੀ।
ਬੰਦਾ ਇੱਕ ਖੜੋ ਜੇ ਨਾਲ ਤੇ ਇੰਨਾ ਬੜਾ, ਚਾਰ ਭਰਾ ਏ ਭਲਵਾਨ ਜੀ। ਸਪੋਰਟ ਤੇ ਹੁੰਦੀ ਆ।
ਭਰਾ ਤੂੰ ਹੁਣ ਸਾਨੂੰ ਦੱਸਿਆ ਹੀ ਲੇਟ, ਕਿਉਂਕਿ ਸਾਡੇ ਨਾਲ ਤੇ ਬੀਤੀਆਂ।
ਬੀਤੀਆਂ।
ਚੱਲ ਦੱਸਿਆ ਮਜਬੂਰੀ ਆ।
ਆਪਾਂ ਮੈਂ ਤਾਂ ਹੀ ਉਸੇ ਵੇਲੇ ਮੈਂ ਕਿਹਾ ਇਹ ਦਿਨ ਨਹੀਂ, ਜਿੰਨੇ ਦਿਨ ਲੰਘਦੇ ਗਏ ਨਾ ਓਨਾ ਬੰਦਾ ਵਿਚਾਰਾ ਸੋਚੀ ਜਾਂਦਾ ਕਿ ਨਹੀਂ।
ਬਾਕੀ ਜੀਵਨ ਭਾ, ਤੇਰਾ ਵੀ ਧੰਨਵਾਦ ਵੀ ਤੂੰ ਵੀ ਆਪਣੇ
ਹੂੰ।
ਟਾਈਮ ਕੱਢਿਆ।
ਉਸਤਾਦ ਦਾ ਹਨਾ ਵੀ ਦੇਖਿਆ ਹਨਾ।
ਹਾਂਜੀ ਹਾਂਜੀ, ਸਹੀ ਗੱਲ।
ਜਦੋਂ ਵਿਆਹ ਚੱਲਿਆ ਸੀ, ਮੈਂ ਆਪਾਂ ਭਾਜੀ ਘਰ ਜਾਣਾ ਰਘਬੀਰ ਭਰਾ ਘਰੇ
ਅੱਛਾ।
ਆਪਣੇ ਆਕਾਸ਼ ਦੀ ਭੈਣ ਦਾ ਵਿਆਹ ਸੀ ਅੱਜ,
ਸਾਰਾ ਫੇਰਾ।
ਅੱਛਾ ਅੱਛਾ ਅੱਛਾ।
Amba sur singh ਵਾਲੇ।
ਹੂੰ ਹੂੰ ਹੂੰ।
ਮੈਂ ਕਿਹਾ ਆ ਮਾੜਾ ਜਿਹਾ, ਫਿਰ ਆਇਆ, ਨਿਕਲ ਚੱਲਿਆ ਸੀ।